ਓਕੇ ਲੋ ਬਾਈ ਦਾ ਸਤਿ ਸ਼੍ਰੀ ਅਕਾਲ ਜੀ ਹੋਰ ਫੋਟੋ ਕਲੇ ਭਾਉਂਦੇ ਆ ਵੀ ਤੇ ਦੰਨੇ ਨਹੀਂ ਆਵੀ ਚਲੋ ਲਓ ਜੀ ਪ੍ਰਧਾਨ ਜੀ ਮਾਸਟਰ ਜੀ ਮਾਰੋ ਅੱਗੇ ਹਮਾਰਾ ਹੋ ਰਿਹਾ ਹੈ ਹਾਂ ਮਾਰੋ ਅਗਲੀਆ ਆਣੀ ਚਾਹੁੰਦਾ ਹਾਂ ਉਹਨੂੰ ਵੀ ਹੋਣਾ ਇੱਕ ਇੱਕ ਉਹਨਾਂ ਦਾ ਜਿਹੜੇ ਕੋਲ ਇਹ 3900 ਆ ਜਾਓ ਜੀ ਹਾਂਜੀ ਅੱਜ ਪਬਲਿਕ ਸੋਸ਼ਲ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਦੀ ਜਿਹੜੀ ਚੋਣ ਹੋਈ ਹੈ ਮਦੇਕੇ ਚੌਕ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਇਹ ਚੋਣ ਅਜਲਾਸ ਹੋਇਆ ਹੈ ਤੇ ਸਾਡੇ ਨਾਲ ਇਸ ਵੇਲੇ ਇਸ ਬਲਾਕ ਦੀ ਚੁਣੀ ਹੋਈ ਸਾਰੀ ਬਾਡੀ ਮੌਜੂਦ ਹੈ ਤੇ ਅਬਜ਼ਰਵਰ ਦੇ ਤੌਰ ਤੇ ਅੱਜ ਜਿਹੜਾ ਹੈਗਾ ਮੋਗੇ ਜ਼ਿਲ੍ਹੇ ਦੇ ਵਿੱਚੋਂ ਇੱਕ ਮੇਰੀ ਡਿਊਟੀ ਲੱਗੀ ਸੀਗੀ ਤੇ ਦੂਸਰੇ ਜਗਰਾਤ ਸਿੰਘ ਸੰਘਾ ਜਿਹੜੇ ਕਿ ਸੀਨੀਅਰ ਪੱਤਰਕਾਰ ਨੇ ਪ੍ਰਿੰਟ মিডিਆ ਤੋਂ ਸੋ ਸਾਢੇ ਦੋਹਾਂ ਦੇ ਦੇਖ ਦੇਖ ਦੇ ਵਿੱਚ ਇਹ ਚੋਣ ਹੋਈ ਹੈ ਤੇ ਉਸ ਤੋਂ ਇਲਾਵਾ ਦਰਸ਼ਕ ਦੇ ਤੌਰ ਤੇ ਵੀ ਬਾਹਰਲੇ ਇਲਾਕਿਆਂ ਦੇ ਵਿੱਚੋਂ ਕਾਫੀ ਲੋਕ ਆ ਜਿਹੜੇ ਉਹ ਸ਼ਾਮਲ ਹੋਏ ਜਿਨ੍ਹਾਂ ਦੇ ਵਿੱਚ ਕੁਲਦੀਪ अरोड़ा ਜੀ ਸੋਨਾ ਟੀਵੀ ਤੋਂ ਸੋਨਾ ਜੀ ਸੋਨਾ ਰਾਏ ਜੀ ਔਰ ਇਸ ਤੋਂ ਇਲਾਵਾ ਸਾਡੇ ਫਿਰ ਮਨਪ੍ਰੀਤ ਕੈਲਾ ਜੀ ਇਹ ਵੀ ਸਾਡੇ ਦਰਮਿਆਨ ਕਰਮਕੋਡ ਤੋਂ ਜਿਹੜਾ ਚੇਤੇ ਸੌਰ ਤੇ ਪਹੁੰਚੇ ਹਰਿੰਦਰ ਸੱਭਾ ਗੈਲ ਧਰਮਗੋਟ ਹਨਾ ਸ੍ਰੀਂਦਰ ਸਿੰਘ ਧਰਮਗੋਟ ਗੈਲ ਗੈਲ ਧਰਮਗੋਟ ਹਾਂਜੀ ਸ੍ਰੀਂਦਰ ਸੰਘੂ ਜੀ ਜੋ ਭੂ ਮਿਤਰਾ ਤੋਂ ਉਹ ਵੀ ਸਾਡੇ ਦਰਮਿਆਨ ਇੱਥੇ ਇਚੇ ਤੌਰ ਤੇ ਪਹੁੰਚੇ ਆ ਸੋ ਕਹਿਣ ਤੋਂ ਭਾਵ ਕੀ ਹੈ ਕਿ ਅੱਜ ਜਿਹੜਾ ਇਹ ਅਜਲਾਸ ਪੂਰੀ ਤਰ੍ਹਾਂ ਸਫਲ ਰਿਹਾ ਹੈ ਔਰ ਜਿੰਨਾ ਮਕਸਦ ਨੂੰ ਲੈ ਕੇ ਜਿਸ ਮਕਸਦ ਨੂੰ ਲੈ ਕੇ ਇਹ ਕਲੱਬ ਜਿਹੜਾ ਬਣਾਇਆ ਗਿਆ ਉਹ ਮਕਸਦ ਹੈ ਜਿਹੜਾ ਉਹ ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਕਾਮਯਾਬ ਰਹੇ ਹਾਂ ਸੋ ਨਵਾਂ ਸੰਵਿਧਾਨ ਬਣਾਇਆ ਗਿਆ ਨਵੀਆਂ ਨਿਯਮ ਤੇ ਸ਼ਰਤਾ ਤੈਅ ਕੀਤੀਆਂ ਗਈਆਂ ਤੇ ਅੱਜ ਜਿਹੜਾ ਹੈਗਾ ਇੱਕ ਨਵੀਂ ਸ਼ੁਰੂਆਤ ਮੁਕੇ ਜ਼ਿਲ੍ਹੇ ਦੇ ਵਿੱਚ ਸੋਸ਼ਲ ਮੀਡੀਆ ਕਲੱਬ ਵੱਲੋਂ ਕੀਤੀ ਗਈ ਹੈ ਸੋ ਇਸ ਸੱਜਤਾ ਦੇ ਮੈਂਬਰ ਬਣਨ ਲਈ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਹੋਣੇ ਜ਼ਰੂਰੀ ਹੋ ਚਾਹੇ ਫੇਸਬੁੱਕ ਤੇ YouTube ਤੇ ਜਾਂ ਕਿਸੇ ਵੀ ਹੋਰ ਸੋਸ਼ਲ ਮੀਡੀਆ ਐਪ ਤੇ ਤੁਸੀਂ ਐਕਟਿਵ ਹੋ ਹੈਗੇ ਹੋ ਤਾਂ ਤੁਸੀਂ ਇਸ ਕਲੱਬ ਦੇ ਮੈਂਬਰ ਬਣ ਸਕਦੇ ਹੋ ਔਰ ਜਿਹੜਾ ਤੁਹਾਡਾ ਸਭ ਤੋਂ ਇਹਦੇ ਵਿੱਚ ਜ਼ਰੂਰੀ ਗੱਲ ਹੈਗੀ ਹੈ ਕਿ ਕੰਟੈਂਟ ਤੁਹਾਡਾ ਆਪਣਾ ਹੋਣਾ ਚਾਹੀਦਾ ਤੁਸੀਂ ਕਿਸੇ ਦਾ ਕਾਪੀ ਕਰਕੇ ਨਹੀਂ ਕੰਟੈਂਟ ਚਲਾ ਸਕਦੇ ਔਰ ਮੋਨਟਾਈਜ਼ੇਸ਼ਨ ਪਾਲਿਸੀ ਹੈ ਜਿਹੜੀ ਉਹਦੇ ਅੰਡਰ ਤੁਸੀਂ ਉਹ ਤੁਹਾਨੂੰ ਫਾਲੋ ਕਰਨੀ ਪੈਣੀ ਹੈ ਸੋ ਇਹਦੇ ਵਿੱਚ ਅਸੀਂ ਕਿਉਂਕਿ ਬੜੀਆਂ ਸਮੱਸਿਆਵਾਂ ਆ ਰਹੀਆਂ ਚੈਨਲ ਬੰਦ ਕਰਵਾਏ ਜਾ ਰਹੇ ਆ ਔਰ ਜਿਹੜਾ ਪਰਚੇ ਦਰਜ ਕੀਤੇ ਜਾ ਰਹੇ ਆ ਨਜਾਇਜ਼ ਨਜਾਇਜ਼ ਉਹਨਾਂ ਸਮੱਸਿਆਵਾਂ ਨੂੰ ਉਹ ਐਡਰੈਸ ਕਰਨ ਵਾਸਤੇ ਇਹ ਸੰਸਥਾ ਦਾ ਜਿਹੜਾ ਗਠਨ ਕੀਤਾ ਗਿਆ ਸੋ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗਾ ਸਾਡੇ ਬਲਾਕ ਨਿਹਾਲ ਸਿੰਘ ਵਾਲਾ ਦੀ ਨਵੀਂ ਚੁਣੀ ਹੋਈ ਕਮੇਟੀ ਨੂੰ ਜਿਹਦੇ ਵਿੱਚ ਪ੍ਰਧਾਨ ਚੁਣੇ ਗਏ ਨੇ ਗੁਰਚਰਨ ਸਿੰਘ ਜੀ ਰਾਜੂ ਪਤੋ ਸੋ ਜਰਨਲ ਸਕੱਤਰ ਨੇ ਬਲਕਰਨ ਸਿੰਘ ਦੀ ਨੇਟੂ ਲੋਹਾਰਾ ਸਾਡੇ ਦਰਮਿਆਨ ਖੜੇ ਨੇ ਕੈਸ਼ੀਅਰ ਨੇ ਕੁਲਦੀਪ ਸਿੰਘ ਜੀ ਇਹ ਵੀ ਸਾਡੇ ਦਰਮਿਆਨ ਖੜੇ ਨੇ ਪ੍ਰੈਸ ਸਕੱਤਰ ਕਲਵੀਰ ਸਿੰਘ ਗਾਜੀਆਣਾ ਜੀ ਉਹ ਸਿਰੇ ਤੇ ਖੜੇ ਆ ਜੀ ਤੇ ਦਫ਼ਤਰ ਸਕੱਤਰ ਜਸਵਿੰਦਰ ਸਿੰਘ ਸ਼ੰਦਾ ਜੀ ਜਿਨ੍ਹਾਂ ਦੇ ਦਫ਼ਤਰ ਦੇ ਵਿੱਚ ਅੱਜ ਇਹ ਚੋਣ ਜਲਾਸ ਹੋਇਆ ਸੋ ਪਿਛਲੀਆਂ ਮੀਟਿੰਗਾਂ ਵੀ ਇਹਨਾਂ ਇੱਥੇ ਹੀ ਹੋਈਆਂ ਸੋ ਇਹਨਾਂ ਦਾ ਬਹੁਤ ਧੰਨਵਾਦ ਵੀ ਹੈ ਤੇ ਯੋਗਦਾਨ ਵੀ ਹੈ ਜਥੇ ਬੰਦਗ ਸਕੱਤਰ ਅਮਨਦੀਪ ਸਿੰਘ ਢਾਲੀਵਾਲ ਬਲਾਸਪੁਰ ਤੋਂ ਜਿਹੜੇ ਕਿ ਬਲੌਗਰ ਨੇ ਬਹੁਤ ਮਸ਼ਹੂਰ ਹੈ ਸੋ ਉਹ ਵੀ ਸਾਡੇ ਦਰਮਿਆਨ ਹਾਜ਼ਰ ਨੇ ਮੌਕਾ ਸਲਾਹਕਾਰ ਸਰਦਾਰ ਹਰਪਾਲ ਸਿੰਘ ਜੀ ਧਮਾਨ ਟੀਵੀ ਵਾਲੇ ਉਹ ਵੀ ਸਾਡੇ ਦਰਮਿਆਨ ਖੜਿਆ ਜੀ ਸੀਨੀਅਰ ਮੀਤ ਪ੍ਰਧਾਨ ਜਗਤਾਰ ਸਿੰਘ ਹਿੰਮਤਪੁਰਾ ਜੀ ਸੋ ਉਹ ਵੀ ਸਾਡੇ ਦਰਮਿਆਨ ਖੜਿਆ ਸੋ ਮੈਂ ਇਸ ਸਾਰੀ ਚੁਣੀ ਹੋਈ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿਨਾ ਔਰ ਮੈਨੂੰ ਇਹਨਾਂ ਵੱਲੋਂ ਇਹ ਸਸਤਾ ਦਾ ਜਿਹੜਾ ਸਰਪ੍ਰਸਤ ਨਿਯੁਕਤ ਕੀਤਾ ਗਿਆ ਕਿਉਂਕਿ ਤਿੰਨ ਜਿਹੜੇ ਆਨਰੇਰੀ ਅਹੁਦੇ ਹੈ ਉਹਨਾਂ ਵਿੱਚੋਂ ਮੈਨੂੰ ਸਰਪ੍ਰਸਤ ਔਰ ਚੇਅਰਮੈਨ ਸਰਦਾਰ ਹਰਪ੍ਰਜਨ ਸਿੰਘ ਜੀ ਕਿਤਨੀ ਫੜਿਆ ਉਧਰ ਕਰ ਰਪਾਜਨ ਸਿੰਘ ਜੀ ਜੋ ਕਿ ਪ੍ਰਿੰਟ মিডিਆ ਤੋਂ ਨੇ ਇੱਕ ਕਿਸੇ ਜਾਣ ਪਛਾਣ ਦੇ ਮਤਾਦ ਨਹੀਂ ਹੈਗੇ ਸੋ ਇਸ ਤੋਂ ਇਲਾਵਾ ਸਾਡੇ ਮੁੱਖ ਸਲਾਹਕਾਰ ਚੁਣੇ ਗਏ ਨੇ ਹਾਂ ਜੀ ਹਰਪਾਲ ਸਿੰਘ ਜੀ ਮੈਂ ਇਹਦੇ ਬਾਰੇ ਬੋਲ ਚੁੱਕਾ ਹਾਂ ਮੁੱਖ ਸਲਾਹਕਾਰ ਹਰਪਾਲ ਸਿੰਘ ਜੀ ਜੋ ਕਿ ਧਮਾਂ ਟੀਵੀ ਤੋਂ ਸੋ ਇਹ ਤਿੰਨ ਆਨਰੇਰੀ ਅਹੁਦੇ ਜਿਹੜੇ ਰੱਖੇ ਗਏ ਆ ਇਸ ਤੋਂ ਇਲਾਵਾ ਵੀ ਤਿੰਨ ਅਹੁਦੇ ਜਿਹੜੇ ਹੈਗੇ ਆ ਪੂਰਨੇ ਜਿਨ੍ਹਾਂ ਦੇ ਉੱਤੇ ਇਹ ਕਮੇਟੀ ਹੈ ਜਿਹੜੀ ਖੁਦ ਫੈਸਲਾ ਕਰਕੇ ਔਨੇਦਾਰ ਨਿਯੁਕਤ ਕਰੂਗੀ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਇਹ ਸੰਸਥਾ ਵੱਲੋਂ ਆਪਣਾ ਸੰਵਿਧਾਨ ਨਿਯਮ ਸ਼ਰਤਾਂ ਜੋ ਪਹਿਲੀ ਮੀਟਿੰਗ ਕੀਤੀ ਜਾਊਗੀ ਉਹਦੇ ਵਿੱਚ ਉਹ ਸਾਰੇ ਜਾਰੀ ਕੀਤੇ ਜਾਣਗੇ ਮੈਂਬਰਸ਼ਿਪ ਫਾਰਮ ਵੀ ਜਾਰੀ ਕੀਤੇ ਜਾਣਗੇ ਆਨਲਾਈਨ ਹੀ ਉਹ ਫਾਰਮ ਹੋਣਗੇ ਸੋ ਜਿਹੜਾ ਵੀ ਇਸ ਸੰਸਥਾ ਦਾ ਮੈਂਬਰ ਬਣਨਾ ਚਾਹੁੰਦਾ ਸੋ ਇਹ ਸੰਸਥਾ ਦੇ ਪ੍ਰਧਾਨ ਕੁਚਾਰ ਸਿੰਘ ਰਾਜੂ ਪੱਤੋ ਜਾਂ ਇਸ ਟੀਮ ਦੇ ਕਿਸੇ ਵੀ ਮੈਂਬਰ ਦੇ ਨਾਲ तालमेल ਕਰਕੇ ਉਹਨਾਂ ਤੋਂ ਫਾਰਮ WhatsApp ਤੇ ਮੰਗਵਾ ਸਕਦਾ ਹੈ ਤੇ WhatsApp ਤੇ ਭਰ ਕੇ ਉਹਨੂੰ ਭੇਜਣਾ ਵਾਪਸ ਹਾਂਜੀ ਰਾਜੂ ਜੀ ਦਾ ਮੈਂ ਬੇਨਤੀ ਕਰੂੰਗਾ ਵੀ ਇੱਕ ਨੰਬਰ ਜਿਹੜਾ ਤੁਸੀਂ ਪ੍ਰਧਾਨ ਜੀ ਬੋਲਦੇ ਹੋ ਆਪਦਾ 9855326576 9855326576 ਸੋ ਇਹ ਇਹਨਾਂ ਦਾ ਜਿਹੜਾ ਹੈਗਾ ਫੋਨ ਨੰਬਰ ਹੈਗਾ ਸੋ ਅਗਲਾ ਜਿਹੜਾ ਪ੍ਰੋਗਰਾਮ ਹੈਗਾ ਹੁਣ ਕਿਉਂਕਿ ਜਿਸ ਤਰ੍ਹਾਂ ਸੀ ਐਲਾਨ ਕੀਤਾ ਸੀਗਾ ਕੇ ਸਾਰੇ ਬਲਾਕਾਂ ਦੇ ਵਿੱਚ ਅਸੀਂ ਜਿਹੜੀਆਂ ਚੋਣਾਂ ਕਰਾਉਣ ਤੋਂ ਬਾਅਦ ਫਿਰ ਜ਼ਿਲ੍ਹੇ ਦੀ ਚੋਣ ਹੈ ਜਿਹੜੀ ਉਹ ਕਰਵਾਈ ਜਾਊਗੀ ਸੋ ਅਗਲਾ ਬਲਾਕ ਜਿਹੜਾ ਧਰਮਕੋਟ ਧਰਮਕੋਟ ਦੇ ਵਿੱਚ ਜਿਹੜਾ ਹੈਗਾ 5 ਅਕਤੂਬਰ ਨੂੰ ਜਿਹੜੀ ਇਹ ਚੋਣ ਕਰਵਾਈ ਜਾਣੀ ਹੈ ਸੋ ਉਹਦੇ ਲਈ ਬੇਨਤੀ ਹੈ ਕਿ ਜਿਹੜੇ ਵੀ ਧਰਮਕੋਟ ਦੇ ਵਿੱਚ ਸਸਤਾ ਦੇ ਮੈਂਬਰ ਬਣਨਾ ਚਾਹੁੰਦੇ ਆ ਸੋ ਉਹ ਸਾਡੇ ਕਲਦੀਪ ਸਿੰਘ ਅਰੋੜਾ ਜੀ ਜਾਂ ਸੋਨਾਰਾ ਜੀ ਜਾਂ ਆਪਣਾ ਕਿਸੇ ਵੀ ਮੈਂਬਰ ਜਿਹੜੇ ਇੱਥੇ ਹਾਜ਼ਰ ਨੇ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ ਸੋ ਇੱਕ ਵਾਰ ਫੇਰ ਮੈਂ ਨਵੀਂ ਚੁਣੀ ਹੋਈ ਟੀਮ ਨੂੰ ਵਧਾਈ ਦਿੰਦਾ ਉਸ ਤੋਂ ਬਾਅਦ ਬਾਗੇ ਪੁਰਾਣੇ ਦਾ ਪ੍ਰੋਗਰਾਮ ਹੈ ਜਿਹੜਾ ਉਹ ਵੀ ਦੇਾਂਗੇ ਬਹੁਤ ਜਲਦੀ ਤੇ ਨਵੀਂ ਟੀਮ ਨੂੰ ਮੈਂ ਵਧਾਈ ਦਿੰਦਾ ਹੋਇਆ ਇੱਕ ਵਾਰ ਫੇਰ ਇਸ ਗੱਲਬਾਤ ਦੀ ਸਮਾਪਤੀ ਕਰੂੰਗਾ ਬਹੁਤ-ਬਹੁਤ ਮੁਬਾਰਕਾਂ ਜੀ ਧੰਨਵਾਦ ਸਤਿਕਾਰ ਮੈਂ ਬੇਨਤੀ ਕਰੂੰਗਾ ਸਾਡੇ ਨਵੇਂ ਚੁਣੇਗੇ ਪ੍ਰਧਾਨ ਗੁਰਚਰਨ ਸਿੰਘ ਜੀ ਰਾਜੂਪਤੋ ਉਹ ਆਪਣੇ ਵੱਲੋਂ ਆਪਣੇ ਨਵੀਂ ਚੁਣੀ ਗਈ ਟੀਮ ਵੱਲੋਂ ਕੀ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ ਸਭ ਤੋਂ ਪਹਿਲਾਂ ਤਾਂ ਸ਼ਹੀਦਾਂ ਤੇ ਸ਼ਹਾਦਤਾਂ ਦੇ ਕੀ ਪ੍ਰਾਪਤ ਕੀਤਾ ਹੋਇਆ ਉਹ ਬਲੰਦ ਨਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸਾਡੀ ਪਬਲਿਕ ਮੀਡੀਆ ਕਲੱਬ ਨੂੰ ਹਾਲਸੀਨ ਵਾਲਾ ਜਿਹੜਾ ਘਟਨਾ ਹੋਇਆ ਸੋ ਉਸ ਦੇ ਵਿੱਚ ਜਿੰਨੇ ਵੀ ਯੂਟਿਊਬਰ ਕਾ ਫੇਸਬੁਕ ਚਲਾਉਣ ਵਾਲਾ ਭਾਈਚਾਰਾ ਪਹੁੰਚਿਆ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਗੁਰਚਰਨ ਸਿੰਘ ਰਾਜੂ ਪੱਤੋ ਹੀਰਾ ਸਿੰਘ ਵੱਲੋਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਕੋਟਲ ਕੋਟ ਧੰਨਵਾਦ ਕਰਦਾ ਕਿ ਜਿਹੜਾ ਕੇਸ ਸਾਡੀ ਸੰਸਥਾ ਦੇ ਮੀਟਿੰਗ ਦੇ ਵਿੱਚ ਆ ਕੇ ਇਸ ਨੂੰ ਚਾਰ ਚੰਨ ਲਾਏ ਹੈ ਤੇ ਮੈਂ ਬਹੁਤ ਬਹੁਤ ਨਾਲ ਧੰਨਵਾਦ ਕਰਦਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਸੋ ਸਮੁੱਚੇ মিডিਆ ਭਾਈਚਾਰੇ ਦਾ ਜਿੰਨੇ ਵੀ ਤੁਸੀਂ ਪਹੁੰਚੇ ਹੋ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸੋ ਜਿਹੜੀ ਅੱਜ ਦੀ ਸਾਡੀ ਮੀਟਿੰਗ ਹੈ ਪਬਲਿਕ মিডিਆ ਨਿਹਾਲ ਸਿੰਘ ਵਾਲਾ ਦੀ ਜਿਹੜੀ ਮੀਟਿੰਗ ਹੋਈ ਹੈ ਤੇ ਮੇਰੇ ਵੱਲੋਂ ਯਾਨੀ ਕਿ ਸਨੁਚੀ ਮੇਰੀ ਟੀਮ ਨੂੰ ਉਹਨਾਂ ਨੂੰ ਮੈਂ ਮੁਬਾਰਕਬਾਦ ਜਿੰਨਾ ਜਿਨ੍ਹਾਂ ਨੇ 2.5 ਸਾਲ ਤੋਂ ਮੈਨੂੰ ਪੂਰਵ ਸਮਰਥਨ ਦਿੱਤਾ ਤੇ ਅੱਜ ਅਸੀਂ ਇਸ ਮਕਾਮ ਤੇ ਪਹੁੰਚੇ ਸੋ ਜਿਹੜੀ ਅਗਲੀ ਰੂਪਰੇਖਾ ਜਿਹੜੀ ਪ੍ਰਧਾਨ ਸਾਹਿਬ ਸਾਡੇ ਸਰਪ੍ਰਸਤ ਜੀ ਨੇ ਦੱਸੀ ਹੈ 5 ਅਕਤੂਬਰ ਨੂੰ ਧਰਮਕੋੜ ਵਿਖੇ ਇਸ ਪਬਲਿਕ মিডিਆ ਕਲੱਬ ਦਾ ਜਿਹੜਾ ਗਠਨ ਕੀਤਾ ਜਾਊਗਾ ਸੋ ਸਾਡੇ ਦਰਮਿਆਨ ਧਰਮਕੋਟ ਤੋਂ ਹੀ ਬਹੁਤ ਵੱਡੀ ਤਦਾਦ ਦੇ ਵਿੱਚ 5-7 ਨਿਊਜ਼ ਚੈਨਲਾਂ ਵਾਲੇ ਪਹੁੰਚੇ ਆ। ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਮੈਨੂੰ ਇਹਨਾਂ ਨੇ ਜਿਹੜੀ ਵੀ ਜ਼ਿੰਮੇਵਾਰੀ ਸੌਂਪੀ ਹੈ ਮੇਰੇ ਤੇ ਵਿਸ਼ਵਾਸ ਕੀਤਾ ਹੈ। ਸੋ ਮੈਂ ਆਪ ਜੀ ਨੂੰ ਪੂਰਨ ਵਿਸ਼ਵਾਸ ਕਰਵਾ ਦਿਵਾਉਣਾ ਤੇ ਇਸ ਪਬਲਿਕ ਕਲੱਬ মিডিਆ ਨੂੰ ਮੈਂ ਪੂਰਨ ਤੁਹਾਡੇ ਸਹਿਯੋਗ ਦੇ ਨਾਲ ਬੁਲੰਦੀਆਂ ਤੇ ਲੈ ਜਾਵਾਂਗਾ। ਇਹਨੀਆਂ ਗੱਲਾਂ ਕਹਿੰਦਾ ਹੋਇਆ ਸ਼ਿਮਲਾ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ